ਸਤਿ ਸ਼੍ਰੀ ਅਕਾਲ ਅ, ਮੈਂ ਡਾਕਟਰ ਰਵਿੰਦਰ, Amarjeet Fertility Centre ਤੋਂ ਅੱਜ ਤੁਹਾਨੂੰ ਪੰਜ ਟਿਪਸ ਦੱਸਣਾ ਚਾਹਾਂਗੀ ਜਿਹੜੇ ਕਿ ਤੁਹਾਡੇ I V F ਨੂੰ ਸਕਸੈਸ ਬਣਾਉਣ ਦੇ ਵਿੱਚ ਮਦਦ ਕਰਨਗੇ। ਸੋ ਜਿੱਦਾਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ ਕਿ ਜਿਹੜਾ I V F the success ਹੈ, ਉਹ ਅੰਡੇ ਦੀ ਕੁਆਲਿਟੀ, ਸਪਰਮ ਦੀ ਕੁਆਲਿਟੀ, ਐਮਬ੍ਰੀਓ ਜਾਂ ਭਰੂਣ ਦੀ ਗ੍ਰੇਡਿੰਗ ਕਿਵੇਂ ਦੀ ਹੈ ਐਂਡ ਉੱਪਰੋਂ ਦੀ ਜਿਹੜੀ ਬੱਚੇਦਾਨੀ ਦੀ ਲਾਈਨਿੰਗ ਜਾਂ ਜਿੱਦਾਂ ਉਹਦੀ ਯੂਟਰਸ ਦੀ ਰਿਸੈਪਟਿਵਿਟੀ ਤੇ ਡਿਪੈਂਡ ਕਰਦਾ ਹੈ। ਪਰ ਬਹੁਤ ਸਾਰੇ ਇਦਾਂ ਦੀਆਂ ਚੀਜ਼ਾਂ ਨੇ ਵੀ ਨੇ ਜਿਨ੍ਹਾਂ ਦਾ ਵਿੱਚ ਅਸੀਂ ਜੇ ਧਿਆਨ ਦਈਏ ਤਾਂ ਸਾਡਾ ਜਿਹੜਾ ਕਿ I V F the success ਹੈ, ਉਹ ਸਕਸੈਸ ਰੇਟ ਵੱਧ ਸਕਦਾ ਹੈ। ਸੋ ਪੰਜ ਜਿਹੜੇ ਟਿਪਸ ਮੈਂ ਤੁਹਾਨੂੰ ਸਕਸੈਸਫੁਲ ਆਊਟਕਮ ਵਾਸਤੇ ਅ, ਦੇਣਾ ਚਾਹਾਂਗੀ। ਸਭ ਤੋਂ ਪਹਿਲਾਂ ਤਾਂ ਹੈ ਕਿ ਐਮਬ੍ਰੀਓ ਟ੍ਰਾਂਸਫਰ ਤੋਂ ਬਾਅਦ ਦਵਾਈਆਂ। ਐਮਬ੍ਰੀਓ ਟ੍ਰਾਂਸਫਰ ਤੋਂ ਬਾਅਦ ਅ, ਹਰ ਪੇਸ਼ੈਂਟ ਨੂੰ ਈਸਟ੍ਰੋਜਨ, ਪ੍ਰੋਜੈਸਟਰੋਨ, ਜਿਹੜੀਆਂ ਕਿ ਇੰਪੋਰਟੈਂਟ ਦਵਾਈਆਂ ਨੇ, ਉਹ ਦਿੱਤੀਆਂ ਜਾਂਦੀਆਂ ਨੇ। ਸੋ ਇਹਨਾਂ ਨੂੰ ਸਹੀ ਮਾਤਰਾ ਔਰ ਸਹੀ ਟਾਈਮ ਤੇ ਖਾਣਾ ਜਿਹੜਾ ਬਹੁਤ ਜ਼ਰੂਰੀ ਹੈ। ਪ੍ਰੋਜੈਸਟਰੋਨ ਹਾਰਮੋਨ ਜਿਹੜਾ ਹੈ ਪ੍ਰੈਗਨੈਂਸੀ ਨੂੰ ਸਪੋਰਟ ਕਰਦਾ ਹੈ। ਸੋ ਜੇ ਉਸ ਦੀ ਅਮ, ਮਾਤਰਾ ਜਾਂ ਉਹਨੂੰ ਅਸੀਂ ਜੇ ਕਿਸੇ ਦਿਨ ਤੁਸੀਂ ਭੁੱਲ ਜਾਓਗੇ ਤਾਂ ਜਿਹੜਾ ਕਿ ਤੁਹਾਡੀ I V F ਦੀ ਅਮ, ਸ- ਅ, ਤੁਹਾਡਾ ਪ੍ਰੈਗਨੈਂਸੀ ਦਾ ਚਾਂਸ ਜਾਂ ਇੰਪਲਾਂਟੇਸ਼ਨ ਦਾ ਚਾਂਸ ਜਿਹੜਾ ਕੀ ਹੈ, ਉਹ ਘਟ ਸਕਦਾ ਹੈ। ਦੂਸਰਾ ਟਿਪ ਹੈ ਤੁਹਾਡੀ ਡਾਈਟ। ਹਰ ਪੇਸ਼ੈਂਟ ਐਮਬ੍ਰੀਓ ਟ੍ਰਾਂਸਫਰ ਕਰਾਉਣ ਤੋਂ ਬਾਅਦ ਸਾਨੂੰ ਪੁੱਛੇਗਾ ਕਿ ਮੈਂ ਕੀ ਖਾਵਾਂ, ਕਿ ਇਹ ਵਾਲੀ ਚੀਜ਼ ਠੰਡੀ ਹੈ ਜਾਂ ਇਹ ਵਾਲੀ ਚੀਜ਼ ਗਰਮ ਹੈ ਜਾਂ ਇਹ ਚੀਜ਼ ਜੇ ਮੈਂ ਖਾਵਾਂਗੀ ਤਾਂ ਅਬੋਰਸ਼ਨ ਹੋ ਜਾਏਗਾ। ਸੋ ਇਦਾਂ ਦੀ ਖਾਣ ਪੀਣ ਦੇ ਵਿੱਚ ਕੋਈ ਵੀ ਚੀਜ਼ ਠੰਡੀ ਗਰਮ ਨਹੀਂ ਹੁੰਦੀ ਔਰ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਖਾਣ ਦੇ ਨਾਲ ਕਦੀ ਵੀ ਕਿਸੇ ਦਾ ਅਬੋਰਸ਼ਨ ਨਹੀਂ ਹੁੰਦਾ। ਸੋ ਖਾਣ ਪੀਣ ਵਿੱਚ ਤੁਹਾਨੂੰ ਥੋੜਾ ਜਿਹਾ ਧਿਆਨ ਇਸ ਤਰ੍ਹਾਂ ਰੱਖਣਾ ਹੈ ਕਿ ਜਿਹੜਾ ਕਿ ਹਾਰਮੋਨ ਪ੍ਰੋਜੈਸਟਰੋਨ ਅਸੀਂ ਤੁਹਾਨੂੰ ਐਮਬ੍ਰੀਓ ਟ੍ਰਾਂਸਫਰ ਤੋਂ ਬਾਅਦ ਦਿੰਨੇ ਆ, ਉਹ ਤੁਹਾਡੀ ਆਂਤੜੀਆਂ ਜਾਂ ਇੰਟੈਸਟਾਈਨਸ ਦੀ ਜਿਹੜੀ ਮੋਟਿਲਿਟੀ ਹੈ ਉਹਨੂੰ ਘਟਾ ਦਿੰਦਾ ਹੈ, ਜਿਸ ਕਰਕੇ ਕਈ ਵਾਰੀ ਤੁਹਾਡੇ ਪੇਟ ਵਿੱਚ ਕੁਝ ਦਰਦ ਹੋ ਸਕਦਾ ਹੈ, ਪੇਟ ਵਿੱਚ ਗੈਸ ਹੋ ਸਕਦੀ ਹੈ ਜਾਂ ਤੁਹਾਨੂੰ ਜਿਹੜੀ ਕਿ ਕਬਜ਼ ਹੋ ਸਕਦੀ ਹੈ। ਸੋ ਇਸ ਤੋਂ ਅ, ਬਚਣ ਵਾਸਤੇ ਤੁਹਾਨੂੰ ਥੋੜਾ ਥੋੜਾ ਖਾਣਾ ਖਾਣਾ ਚਾਹੀਦਾ ਹੈ, ਬਹੁਤ ਜ਼ਿਆਦਾ ਇਕੱਠਾ ਖਾਣਾ ਨਹੀਂ ਚਾਹੀਦਾ। ਸੋ ਜਿਹਨੂੰ ਕਿ ਅਸੀਂ ਕਹਿੰਦੇ ਆ small meals at shorter intervals ਲੈਣੇ ਚਾਹੀਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਜਿਹੜੀਆਂ ਕਿ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ, ਸੀਜ਼ਨਲ ਵੈਜੀਟੇਬਲਸ ਖਾਓ, ਖੂਬ ਸਾਰਾ ਪਾਣੀ ਪੀਓ, ਸੀਜ਼ਨਲ ਫਰੂਟਸ ਖਾਓ ਐਂਡ ਏਰੀਏਟਿਡ ਡਰਿੰਕਸ ਜਿੱਦਾਂ ਕਿ ਕੋਕ, ਲਿਮਕਾ ਜਾਂ ਜਿਹੜੇ ਵੀ ਟੈਟਰਾ ਪੈਕਸ ਵਾਲੇ ਜੂਸਸ ਹੈਗੇ ਹੈ, ਡਾਰਕ ਚਾਕਲੇਟਸ ਔਰ ਬੇਕਰੀ ਆਈਟਮਸ ਜਿਵੇਂ ਕਿ ਬਿਸਕਟਸ, ਕੇਕ ਵਗੈਰਾ ਐਂਡ ਟੀ ਕਾਫੀ ਹੈ ਜਿਹੜੀ, ਇਹ ਤੁਹਾਨੂੰ ਘੱਟ ਤੋਂ ਘੱਟ ਮਾਤਰਾ ਵਿੱਚ ਲੈਣਾ ਚਾਹੀਦਾ ਹੈ। ਜੇ ਤੁਸੀਂ ਅਵੋਇਡ ਕਰ ਸਕੋ ਤਾਂ ਬਹੁਤ ਅੱਛਾ ਹੈ। ਐਂਡ ਥਰਡ ਜਿਹੜਾ ਕਿ ਅ, ਮਹੱਤਵਪੂਰਨ ਟਿਪ ਹੈਗਾ ਕਿ ਤੁਸੀਂ ਬੈੱਡ ਰੈਸਟ। ਹੁਣ ਹਰ ਪੇਸ਼ੈਂਟ ਐਮਬ੍ਰੀਓ ਟ੍ਰਾਂਸਫਰ ਕਰਵਾਉਣ ਤੋਂ ਬਾਅਦ ਸਾਨੂੰ ਪੁੱਛੇਗਾ ਕਿ ਮੈਂ ਕਿਸ ਤਰ੍ਹਾਂ ਬੈਠਾਂ, ਮੈਂ ਕਿਸ ਤਰ੍ਹਾਂ ਲੇਟਾਂ ਜਾਂ ਮੈਂ ਕਿਸ ਤਰ੍ਹਾਂ ਉੱਠਾਂ, ਮੈਂ ਅ, ਕੰਮ ਤੇ ਜਾ ਸਕਦਾ ਜਾਂ ਮੈਂ ਕੰਮ ਤੇ ਜਾਣ ਵਾਸਤੇ ਟਰੈਵਲ ਕਰ ਸਕਦਾ। ਤਾਂ ਇਸ ਸਭ ਦਾ ਜਿਹੜਾ ਉੱਤਰ ਹੈਗਾ ਕਿ ਤੁਸੀਂ ਆਪਣਾ ਨਾਰਮਲ ਲਾਈਟ ਰੂਟੀਨ ਵਰਕ ਜੋ ਤੁਸੀਂ ਪਹਿਲਾਂ ਕਰਦੇ ਹੋ, ਤੁਸੀਂ ਕਰ ਸਕਦੇ ਹੋ। ਲੇਡੀ ਘਰ 'ਚ ਖਾਣਾ ਬਣਾ ਸਕਦੀ ਹੈ, ਹਾਂ, ਪੈਰਾਂ ਭਾਰ ਬੈਠ ਕੇ ਪੋਚਾ ਵੋਚਾ ਨਾ ਲਗਾਏ ਜਾਂ ਭਾਰੀ ਚੀਜ਼ ਨਾ ਚੁੱਕੇ। ਬੈੱਡ ਰੈਸਟ ਜਿਹੜਾ ਹੈ ਕਿ ਟੋਟਲ ਬੈੱਡ ਰੈਸਟ ਅਸੀਂ ਪੇਸ਼ੈਂਟਸ ਨੂੰ ਮਨਾ ਕਰਦੇ ਹਾਂ, ਕਿਉਂਕਿ ਇਹ ਦੇਖਿਆ ਗਿਆ ਹੈ ਕਿ ਜਿਹੜੇ ਪੇਸ਼ੈਂਟਸ ਕੰਪਲੀਟ ਬੈੱਡ ਰੈਸਟ ਕਰਦੇ ਨੇ, ਉਹਨਾਂ ਵਿੱਚ ਸਗੋਂ ਪ੍ਰੈਗਨੈਂਸੀ ਦੇ ਚਾਂਸਸ ਘੱਟ ਹੁੰਦੇ ਨੇ, ਕਿਉਂਕਿ ਉਹ ਪੇਸ਼ੈਂਟ ਸਾਰਾ ਟਾਈਮ ਲੇਟ ਕੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਘੁੰਮਦੀ ਰਹਿੰਦੀ ਹੈ ਕਿ ਉਹ ਪ੍ਰੈਗਨੈਂਟ ਹੋਣਗੇ ਜਾਂ ਨਹੀਂ ਹੋਣਗੇ। ਸੋ ਉਹ ਕਨਸਟੈਂਟ ਸਟ੍ਰੈਸ ਦੇ ਅੰਡਰ ਰਹਿੰਦੇ ਨੇ, ਜਿਸ ਨਾਲ ਉਹਨਾਂ ਦੀ ਅਮ, ਸਰੀਰ ਦੇ ਵਿੱਚ ਇੱਕ ਸਟ੍ਰੈਸ ਹਾਰਮੋਨ ਵੱਧ ਜਾਂਦਾ ਹੈ ਔਰ ਉਹ ਯੂਟਰਸ ਦੀਆਂ ਕੰਟਰੈਕਸ਼ਨਸ ਨੂੰ ਵਧਾ ਦਿੰਦਾ ਹੈ, ਜਿਸ ਦੇ ਨਾਲ ਇੰਪਲਾਂਟੇਸ਼ਨ ਰੇਟ ਜਿਹੜਾ ਹੈ ਕਿ ਉਹ ਘਟ ਜਾਂਦਾ ਹੈ। ਸੋ ਚੌਥਾ ਟਿਪ ਹੈ ਕਿ ਤੁਸੀਂ ਇਨਫੈਕਸ਼ਨਸ ਨੂੰ ਅਵੋਇਡ ਕਰਨਾ ਹੈ। ਸੋ ਤੁਹਾਡੇ ਘਰ ਵਿੱਚ ਜਾਂ ਤੁਹਾਡੇ ਆਸ-ਪਾਸ ਜੇ ਕਿਸੇ ਨੂੰ ਖਾਂਸੀ, ਜ਼ੁਕਾਮ, ਬੁਖਾਰ ਜਾਂ ਕੋਈ ਵੀ ਵਾਇਰਲ ਫੀਵਰ ਹੈ, ਤਾਂ ਤੁਸੀਂ ਉਸ ਸ਼ਖਸ ਤੋਂ ਦੂਰ ਰਹੋ, ਕਿਉਂਕਿ ਤੁਹਾਨੂੰ ਖਾਂਸੀ ਜਾਂ ਜ਼ੁਕਾਮ ਨਹੀਂ ਹੋਣਾ ਚਾਹੀਦਾ। ਇਹ ਵਾਇਰਲ ਇਲਨੈਸਸ ਜਿਹੜਾ ਹੈ ਪ੍ਰੈਗਨੈਂਸੀ ਆਊਟਕਮ ਘਟਾ ਦਿੰਦੀਆਂ ਨੇ। ਈਵਨ ਤੁਸੀਂ ਬਾਹਰ ਦਾ ਖਾਣਾ ਵੀ ਤੁਹਾਨੂੰ ਅਵੋਇਡ ਕਰਨਾ ਚਾਹੀਦਾ ਹੈ ਕਿ ਕੱਲ ਨੂੰ ਕੋਈ ਪੇਟ ਦੀ ਇਨਫੈਕਸ਼ਨ ਹੋ ਗਈ, ਜਿਸ ਦੇ ਨਾਲ ਤੁਹਾਨੂੰ ਡਾਇਰੀਆ ਜਾਂ ਵੋਮਿਟਿੰਗ ਹੋਏ, ਉਹ ਉਹ ਚੀਜ਼ ਤੁਹਾਨੂੰ ਨਹੀਂ ਹੋਣੀ ਚਾਹੀਦੀ। ਸੋ ਘਰ ਦਾ ਤਾਜ਼ਾ ਡੇਲੀ ਜਿਹੜਾ ਖਾਣਾ ਬਣਿਆ ਹੁੰਦਾ, ਤੁਹਾਨੂੰ ਉਹੀ ਖਾਣਾ ਚਾਹੀਦਾ ਹੈ। ਸੋ ਪੰਜਵਾਂ ਮੋਸਟ ਇੰਪੋਰਟੈਂਟ ਟਿਪ ਹੈ ਕਿ ਤੁਹਾਨੂੰ ਇੱਕ ਬੜਾ ਹੀ ਪੋਜ਼ਿਟਿਵ ਐਟੀਟਿਊਡ ਰੱਖਣਾ ਚਾਹੀਦਾ ਹੈ। I V F ਦਾ ਜਿਹੜਾ ਸਕਸੈਸ ਰੇਟ ਹੈ, ਉਹ ਕਿਤੇ ਵੀ ਕਿਸੇ ਵੀ ਜਗ੍ਹਾ ਵਰਲਡ ਵਿੱਚ ਸੌ ਪਰਸੈਂਟ ਨਹੀਂ ਹੈ। ਸੋ ਪੇਸ਼ੈਂਟਸ ਜਿਹੜੇ ਨੇ ਕਿ ਉਹ ਸਾਰਾ ਟਾਈਮ ਇਹੀ ਚੀਜ਼ ਸੋਚਦੇ ਰਹਿੰਦੇ ਨੇ ਕਿ ਮੇਰੀ ਪ੍ਰੈਗਨੈਂਸੀ ਹੋਏਗੀ ਜਾਂ ਨਹੀਂ ਹੋਏਗੀ, ਅੰਡਰ ਕਨਸਟੈਂਟ ਸਟ੍ਰੈਸ ਰਹਿੰਦੇ ਨੇ। ਸੋ ਇਸ ਚੀਜ਼ ਨੂੰ ਅਵੋਇਡ ਕਰਨ ਲਈ ਤੁਸੀਂ ਆਪਣੀ ਅਟੈਂਸ਼ਨ ਜਿਹੜੀ ਹੈ ਕਿ ਡਾਇਵਰਟਡ ਰੱਖੋ। ਤੁਸੀਂ ਆਪਣੇ ਘਰ ਦਾ ਕੰਮ ਕਰੋ, ਰੂਟੀਨ ਵਰਕ ਕਰੋ, ਆਪਣੀਆਂ ਹੌਬੀਜ਼ ਨੂੰ ਐਕਸਪਲੋਰ ਕਰੋ, ਕੁਝ ਅੱਛਾ ਪੜ੍ਹੋ ਜਾਂ ਟੀਵੀ ਦੇਖ ਸਕਦੇ ਹੋ ਜਾਂ ਮਿਊਜ਼ਿਕ ਸੁਣੋ, ਤਾਂ ਕਿ ਤੁਹਾਡੇ ਮਨ ਦੇ ਵਿੱਚ ਕੋਈ ਵੀ ਨੈਗੇਟਿਵ ਖਿਆਲ ਇਸ ਬਾਰੇ ਨਾ ਆਏ। ਐਂਡ ਜੇ ਇਨ ਕੇਸ ਤੁਹਾਡਾ ਪ੍ਰੈਗਨੈਂਸੀ ਦਾ ਜਿਹੜਾ ਰਿਜ਼ਲਟ, ਆਈਵੀਐਫ ਦਾ ਜਿਹੜਾ ਰਿਜ਼ਲਟ ਹੈ, ਜੇ ਉਹ ਨੈਗੇਟਿਵ ਆਂਦਾ ਹੈ, ਤਾਂ ਤੁਸੀਂ ਨਿਰਾਸ਼ ਨਾ ਹੋਵੋ। ਤੁਸੀਂ ਆਪਣੇ ਡਾਕਟਰ ਦੇ ਨਾਲ ਆਪਣਾ ਟ੍ਰੀਟਮੈਂਟ ਜਾਰੀ ਰੱਖੋ, ਕਿਉਂਕਿ ਇੱਕ ਨਾ ਇੱਕ ਦਿਨ ਤੁਸੀਂ ਤੁਸੀਂ ਪ੍ਰੈਗਨੈਂਟ ਜ਼ਰੂਰ ਹੋ ਜਾਓਗੇ। ਸੋ ਇਸ ਬਾਰੇ, ਤੁਹਾਡੇ ਆਈਵੀਐਫ ਦੇ ਬਾਰੇ ਜੇ ਕੋਈ ਵੀ ਸਵਾਲ ਨੇ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। Thank you.